ਇਹ ਵੀਡੀਓ ਕਿਸੇ ਵੀ ਕੰਟਰੋਵਰਸੀ ਲਈ ਜਾਂ ਗਲਤ ਨਜ਼ਰੀਏ ਨਾਲ ਨਹੀਂ ਬਣਾਈ ਗਈ, ਸੋ ਵੀਡੀਓ ਨੂੰ ਬਸ ਇੰਜੋਏ ਕਰੋ। ਵੈਸੇ ਤਾਂ punjab ਦੇ ਵਿੱਚ ਪਤਾ ਨਹੀਂ ਰੋਜ਼ ਕਿੰਨੇ ਹੀ ਗਾਣੇ ਰਿਲੀਜ਼ ਹੁੰਦੇ ਆ, ਹਿੱਟ ਹੁੰਦੇ ਆ, ਫਲੋਪ ਹੁੰਦੇ ਆ ਤੇ ਕਈ ਚੱਲਦੇ ਰਹਿੰਦੇ ਆ, ਪਰ ਕਈ ਗਾਣੇ ਐਸੇ ਆਉਂਦੇ ਆ ਜਿਹੜੇ ਸਮਾਜ ਨੂੰ, ਗੌਰਮੈਂਟ ਨੂੰ, ਧਰਮਾਂ ਦੇ ਨਾਮ ਤੇ ਚੌਧਰ ਕਰਦੇ ਆ, ਉਹਨਾਂ ਨੂੰ ਹਿਲਾ ਕੇ ਰੱਖ ਦਿੰਦੇ ਆ ਕਿ ਯਾਰ ਆਹ ਗਾਣਾ ਕੀ ਕੱਢਤਾ। ਸੋ ਅੱਜ ਆਪਾਂ ਉਹ ਦੋ ਗਾਣਿਆਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਇੱਕ ਵਾਰ ਤਾਂ ਸਾਰਾ punjab ਹਿਲਾ ਕੇ ਰੱਖਤਾ ਸੀਗਾ ਤੇ ਲੋਕੀ ਸੋਚੀ ਪੈ ਗਏ ਸੀਗੇ ਕਿ ਇੱਦਾਂ ਦਾ ਗਾਣਾ ਵੀ ਹੋ ਸਕਦਾ ਜਾਂ ਇਹ ਲਿਰਿਕਸ ਵੀ ਹੋ ਸਕਦੇ ਆ ਗਾਣੇ ਦੇ। ਸੋ ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ, babbu maan ਬਾਈ ਦਾ ਇੱਕ ਗਾਣਾ ਆਇਆ ਸੀਗਾ ਕਿ ਇੱਕ ਬਾਬਾ ਨਾਨਕ ਸੀ ਵੀ ਜਿਹਨੇ ਤੁਰ ਕੇ ਦੁਨੀਆ ਗਾਲਤੀ। ਤੇ ਇਹ ਗਾਣਾ ਮੇਰੇ ਖਿਆਲ ਨਾਲ ਦੋ ਹਜ਼ਾਰ ਦਸ ਦੇ ਵਿੱਚ ਆਇਆ ਸੀਗਾ ਤੇ ਉਦੋਂ ਮੈਂ ਵੀ ਛੇਵੀਂ ਸੱਤਵੀਂ 'ਚ ਹੁੰਦਾ ਸੀਗਾ, ਭਾਵੇਂ ਨਿਆਣੇ ਸੀਗੇ ਪਰ ਸੁਰਤ ਸੀਗੀ। ਤੇ ਜਦੋਂ ਇਹ ਗਾਣਾ ਆਇਆ ਸੀਗਾ ਤੇ ਸਾਰੇ ਪਾਸੇ ਰੌਲਾ ਪਿਆ ਹੋਇਆ ਸੀਗਾ ਕਿ ਯਾਰ ਵਾਕਈ ਯਾਰ ਆਹ ਗਾਣਾ ਕੀ ਕੱਢਤਾ, ਕਿ ਸਿੱਧਾ ਨਿਸ਼ਾਨਾ ਲਾਤਾ ਉਹਨਾਂ ਪ੍ਰਚਾਰਕਾਂ ਨੂੰ ਜਿਹੜੇ ਮਹਿੰਗੀਆਂ ਗੱਡੀਆਂ ਦੇ ਵਿੱਚ ਘੁੰਮਦੇ ਆ ਜਾਂ ਜਿਹੜੇ ਧਰਮ ਦੇ ਨਾਮ ਤੇ ਲੋਕਾਂ ਨੂੰ ਫਸਾਉਂਦੇ ਆ। ਉਹ ਸਿੱਧਾ ਨਿਸ਼ਾਨਾ ਬਣਦਾ ਪਿਆ ਸੀਗਾ ਉਹਨਾਂ ਤੇ, ਤੇ ਲੋਕੀ ਸੋਚਦੇ ਪਏ ਸੀਗੇ ਕਿ ਯਾਰ ਹੁਣ ਅੱਗੇ ਕੀ ਹੋਊਗਾ ਜਾਂ ਪ੍ਰਚਾਰਕ ਇਸ ਤੇ ਕੀ ਟਿੱਪਣੀ ਕਰੂੰਗੇ ਜਾਂ ਹੋਰ ਇਸ ਗਾਣੇ ਕਰਕੇ ਕੋਈ ਵਿਵਾਦ ਨਾ ਛਿੜ ਜਾਵੇ। ਇੱਥੇ ਤੱਕ ਵੀ ਕਿਹਾ ਜਾਂਦਾ ਕਿ ਸਰਕਾਰ ਦਾ ਵੀ ਵਾਧੂ ਜ਼ੋਰ ਲੱਗ ਗਿਆ ਸੀਗਾ ਮਾਫੀ ਮੰਗਵਾਉਣ 'ਚ, ਪਰ ਲੋਕਾਂ ਵੱਲੋਂ ਬੜੀ ਸਪੋਰਟ ਕੀਤੀ ਜਾ ਰਹੀ ਸੀਗੀ ਇਸ ਗਾਣੇ ਨੂੰ, ਪਰ ਮਾਫੀ ਨਹੀਂ ਮੰਗਵਾ ਹੋਈ ਸੀਗੀ। ਜਿਵੇਂ ਗਾਣੇ ਵਿੱਚ ਇਹੋ ਜਿਹੀਆਂ ਲਾਈਨਾਂ ਸੀ ਜਿਨ੍ਹਾਂ ਕਰਕੇ ਜ਼ਿਆਦਾ ਵਿਵਾਦ ਉੱਠਿਆ, ਉਹ ਇਹ ਸੀਗੀਆਂ: ਮੈਂ ਸੁਣਿਆ ਬਾਬੇ ਨੇ ਅੱਜ ਕੱਲ੍ਹ ਕਾਲੀ ਓਡੀ ਲੈ ਲਈ। ਪਰ ਐਡਿਟ ਹੋ ਗਿਆ ਸੀਗਾ ਗਾਣਾ ਤੇ ਉਸ ਤੋਂ ਬਾਅਦ ਇਹ ਲਾਈਨ ਬਣੀ ਸੀਗੀ ਕਿ ਮੈਂ ਸੁਣਿਆ ਬਾਬੇ ਨੇ ਅੱਜ ਕੱਲ੍ਹ ਗੱਡੀ ਕੀਮਤੀ ਲੈ ਲਈ। ਤੇ ਇੱਕ ਲਾਈਨ ਸੀਗੀ ਕਿ ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ, ਤੇ ਛੋਟੀ ਜਿਹੀ ਗੱਲ ਉੱਤੇ ਹੋ ਜਾਂਦੇ ਦੰਗੇ, ਲੱਗਦੀਆਂ ਅੱਗਾਂ, ਕੋਈ ਬੰਦਾ ਸੇਫ ਨਹੀਂ ਹੈ, ਰਲ ਜਾਂਦੇ ਲੱਥਣ ਪੱਗਾਂ। ਤੇ ਇੱਕ ਮੇਨ ਜਿਹੜੀ ਲਾਈਨ ਸੀ ਜਿਹਦੇ ਕਰਕੇ ਜ਼ਿਆਦਾ ਵਿਵਾਦ ਛਿੜਿਆ ਸੀਗਾ, ਉਹ ਇਹ ਸੀਗੀ ਕਿ ਇੱਕ ਬਾਬਾ ਨਾਨਕ ਸੀ ਬਈ ਜਿਹਨੇ ਤੁਰ ਕੇ ਦੁਨੀਆ ਗਾਹਤੀ, ਤੇ ਇੱਕ ਅੱਜ ਕੱਲ੍ਹ ਬਾਬੇ ਨੇ ਬੱਤੀ ਲਾਲ ਗੱਡੀ ਤੇ ਲਾ ਲਈ। ਸੋ ਮੈਨੂੰ ਲੱਗਦਾ ਕਿ ਜਿਹੜੇ ਮੇਰੇ ਹਾਣ ਦੇ ਆ ਜਾਂ ਜਿਹੜੇ ਮੇਰੇ ਤੋਂ ਵੱਡੇ ਆ, ਉਹਨਾਂ ਸਾਰਿਆਂ ਨੇ ਇੱਕ ਵਾਰ ਤਾਂ ਇਹ ਗਾਣਾ ਸੁਣਿਆ ਹੀ ਆ। ਤੇ ਨਾਲ ਇੱਕ ਚੀਜ਼ ਹੋਰ ਕਿ ਉਦੋਂ ਇੰਟਰਨੈਟ ਦਾ ਜ਼ਮਾਨਾ ਨਹੀਂ ਸੀਗਾ ਕਿ ਸਾਰਿਆਂ ਦੇ ਕੋਲ ਨੈਟ ਅਵੇਲੇਬਲ ਹੋਵੇ ਜਾਂ ਹਨਾ ਵਧੀਆ ਫੋਨ ਨਹੀਂ ਸੀਗੇ, ਤੇ ਲੋਕਾਂ ਨੇ ਬਲੂਟੁੱਥ ਤੋਂ ਸ਼ੇਅਰ ਕਰਾ ਕਰਾ ਕੇ ਆਹ ਗਾਣਾ ਸੁਣਿਆ ਸੀਗਾ ਤੇ ਸਪੋਰਟ ਕੀਤੀ ਸੀਗੀ ਇਸ ਗਾਣੇ ਨੂੰ। ਸੋ ਹੁਣ ਵਾਰੀ ਆ ਗਈ ਹੈ ਦੂਜੇ ਗਾਣੇ ਦੀ, ਤੇ ਆਪਾਂ ਦੂਜੇ ਗਾਣੇ ਦੀ ਗੱਲ ਕਰਦੇ ਹਾਂ ਜਿਹੜਾ ਕਿ sidhu moosewala ਬਾਈ ਨੇ ਲਿਖਿਆ ਤੇ ਗਾਇਆ, ਤੇ ਉਹ ਗਾਣੇ ਦਾ ਨਾਮ ਹੈਗਾ ਆ ਦੋ ਸੌ ਪਚਾਨਵੇਂ, ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਰਿਲੀਜ਼ ਕੀਤਾ ਸੀਗਾ sidhu moosewala ਬਾਈ ਨੇ ਆਪਣੇ YouTube channel ਤੇ। ਤੇ ਇਹ ਗਾਣਾ ਅੱਜ ਦੇ ਹਿਸਾਬ ਨਾਲ ਪੂਰਾ ਫਿੱਟ ਬੈਠਦਾ ਕਿਉਂਕਿ ਅੱਜ ਦੌਰ ਹੈਗਾ ਇੰਟਰਨੈਟ ਦਾ, ਤੇ ਇੰਟਰਨੈਟ ਦੇ ਨਾਲ ਆਪਾਂ ਨੂੰ ਕਿੰਨੇ ਹੀ ਸੋਸ਼ਲ ਮੀਡੀਆ ਪਲੇਟਫਾਰਮਸ ਮਿਲੇ ਆ, YouTube, Facebook, Instagram, ਤੇ ਇਹਦੇ ਤੇ ਲੋਕੀ ਆਪਣੇ ਵਿਚਾਰ ਸਾਂਝੇ ਕਰਦੇ ਆ, ਪ੍ਰਤੀਕਿਰਿਆ ਕਰਦੇ ਦੂਜਿਆਂ ਦੇ ਵਿਚਾਰਾਂ ਤੇ। ਪਰ ਜਿੱਦਾਂ ਇੰਟਰਨੈਟ ਦਾ ਜ਼ਮਾਨਾ ਵਧਿਆ ਤੇ ਆਪਣੇ ਕਈ ਜਣੇ ਦਾਇਰਾ ਟੱਪਣ ਲੱਗ ਪਏ, ਕਿਸੇ ਨੂੰ ਬਿਨਾਂ ਜਾਣੇ ਪਛਾਣੇ ਉਹਦਾ ਉਹਦੇ ਬਾਰੇ ਵੱਧ ਘੱਟ ਬੋਲਣਾ, ਉਹਨੂੰ ਨਿੰਦਣਾ, ਜੇਕਰ ਕਿਸੇ ਨਾਲ ਵਿਚਾਰ ਨਹੀਂ ਆਪਣੇ ਮੈਚ ਕਰਦੇ ਉਹਨੂੰ ਗੱਦਾਰੀ ਦਾ ਸਰਟੀਫਿਕੇਟ ਦੇਣਾ, ਜਾਂ ਵੱਖਰੇ ਵੱਖਰੇ ਜਿਹੜੇ ਸਰਟੀਫਿਕੇਟ ਆ ਉਹ ਵੰਡਣ ਲੱਗ ਪਏ ਆ ਜੇਕਰ ਇੰਟਰਨੈਟ ਦਾ ਜ਼ਮਾਨਾ ਵਧਿਆ ਆ ਤਾਂ। ਸੋ sidhu moosewala ਬਾਈ ਦਾ ਇਹ ਗਾਣਾ ਦੋ ਸੌ ਪਚਾਨਵੇਂ ਉਹਨਾਂ ਉਦਾਹਰਨਾਂ ਤੇ ਸੀਗਾ ਜਿਹੜੀਆਂ ਆਪਣੇ ਸਮਾਜ ਵਿੱਚ ਚੱਲ ਰਹੀਆਂ ਸੀ ਜਾਂ ਚੱਲਦੀਆਂ ਪਈਆਂ ਆ। ਇੱਕ ਇੱਕ ਲਾਈਨ ਫਿੱਟ ਬੈਠਦੀ ਸੀਗੀ ਪੂਰੇ ਗਾਣੇ ਦੀ, ਤੇ ਆਪਾਂ ਇਸ਼ਾਰਾ ਸਮਝ ਸਕਦੇ ਸੀਗੇ ਕਿ ਕਿਹੜੀ ਲਾਈਨ ਕਿਹੜੇ ਪਾਸੇ ਇਸ਼ਾਰਾ ਕਰਦੀ ਪਈ ਹੈ। ਗਾਣੇ ਦੀਆਂ ਲਾਈਨਾਂ ਸੀਗੀਆਂ ਕਿ ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਇੱਕ ਹੋਰ ਲਾਈਨ ਸੀਗੀ ਕਿ ਲੋਕ ਵੱਟੇ ਮਾਰਦੇ ਆ ਭਲੇ ਰੁੱਖਾਂ ਤੇ, ਮਿੰਟਾਂ ਵਿੱਚ ਪਹੁੰਚ ਜਾਂਦੇ ਮਾਵਾਂ ਕੁੱਖਾਂ ਤੇ, ਕੌਣ ਕੁੱਤਾ ਕੌਣ ਦੱਲਾ ਕੰਜਰ ਇਹ ਕੌਣ, ਇਹ ਸਰਟੀਫਿਕੇਟ ਦੇਣ ਫੇਸਬੁੱਕਾਂ ਤੇ। ਇਹ ਗੱਲ ਤਾਂ ਆਪਾਂ ਦੇਖਦੇ ਹੀ ਹਾਂ, ਜੇਕਰ ਕਿਸੇ ਸੈਲੀਬ੍ਰਿਟੀ ਜਾਂ ਫੇਮਸ ਬੰਦੇ ਦੇ ਵਿਚਾਰ ਕਿਸੇ ਮੈਜੋਰਿਟੀ ਪਰਸਨ ਨਾਲ ਨਹੀਂ ਮੈਚ ਕਰਦੇ ਹੈਗੇ ਤੇ ਉਹ ਸਮਾਜ ਉਹਨੂੰ ਦੋਗਲਾ ਕਹਿਣ ਲੱਗ ਜਾਂਦਾ ਜਾਂ ਗੱਦਾਰੀ ਦਾ ਸਰਟੀਫਿਕੇਟ ਵੰਡਣ ਲੱਗ ਜਾਂਦਾ ਫੇਸਬੁੱਕਾਂ ਤੇ ਜਾਂ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ, ਤੇ ਕਹਿਣ ਲੱਗ ਜਾਂਦੇ ਕਿ ਇਹ ਸਾਡੇ ਸਮਾਜ ਦੇ ਵਿਰੁੱਧ ਵਾ ਤੇ ਜਾਂ ਗੱਦਾਰੀ ਦਾ ਸਰਟੀਫਿਕੇਟ ਦੇ ਦਿੰਦੇ ਆ। ਲੀਡਰ ਬਣਾਉਣ ਦੇ ਕੇ ਆਟਾ ਇਹਨਾਂ ਨੂੰ, ਵੋਟਾਂ ਲੈ ਕੇ ਮਾਰਦੇ ਝਪੱਟਾ ਇਹਨਾਂ ਨੂੰ, ਪਤਾ ਨਹੀਂ ਜ਼ਮੀਰ ਉਦੋਂ ਕਿੱਥੇ ਹੁੰਦੀ ਆ, ਸਾਲੇ ਬੋਲਦੇ ਨਹੀਂ ਸ਼ਰਮ ਦਾ ਘਾਟਾ ਇਹਨਾਂ ਨੂੰ। ਇਹ ਲਾਈਨਾਂ ਹੀ ਨਹੀਂ ਬਲਕਿ ਫੈਕਟ ਵਾ। ਜਿਵੇਂ ਆਪਾਂ ਐਗਜ਼ਾਮਪਲ ਦੇ ਤੌਰ ਤੇ ਗੁਰਦਾਸਪੁਰ ਦੀ ਲਾ ਲੈਂਦੇ ਹਾਂ ਕਿ ਗੁਰਦਾਸਪੁਰ ਤੋਂ ਸਨੀ ਦਿਓਲ ਜਿੱਤਿਆ ਸੀਗਾ, ਪਰ ਜਿੱਤਣ ਤੋਂ ਬਾਅਦ ਉਹਨੇ ਗੁਰਦਾਸਪੁਰ ਦੀ ਕਿੰਨੇ ਕੁ ਬਾਤ ਪੁੱਛੀ, ਇਹ ਆਪਣੇ ਸਾਰਿਆਂ ਦੇ ਸਾਹਮਣੇ ਹੀ ਆ। ਸੋ ਆਪਾਂ ਦੇਖ ਸਕਦੇ ਹਾਂ ਇਹ ਚੀਜ਼। ਝੁਕਿਆ ਜ਼ਰੂਰ ਹੋਇਆ ਕੋਡਾ ਤਾਂ ਨਹੀਂ, ਪੱਗ ਤੇਰੇ ਸਿਰ ਤੇ ਤੂੰ ਰੋਡਾ ਤਾਂ ਨਹੀਂ, ਇੱਕ ਗੱਲ ਪੁੱਛੀ ਇਹਨਾਂ ਠੇਕੇਦਾਰਾਂ ਨੂੰ, ਸਾਡਾ ਵੀ ਇਹ ਪੰਥ ਇਕੱਲਾ ਤੁਹਾਡਾ ਤਾਂ ਨਹੀਂ। ਤੁਸੀਂ ਸਾਰੇ ਖੁਦ ਸਮਝਦਾਰ ਆ, ਇਕੱਲੀ ਇਕੱਲੀ ਲਾਈਨ ਦਾ ਮੀਨਿੰਗ ਤੁਸੀਂ ਖੁਦ ਸਮਝਦੇ ਆ ਕਿ ਕੀ ਹੈਗਾ ਆ। ਸਾਰਾ ਗਾਣਾ ਹੀ ਇੰਨੇ ਤਕੜੇ ਤਰੀਕੇ ਨਾਲ ਲਿਖਿਆ ਤੇ ਗਾਇਆ ਵੀ ਸ਼ਾਨਦਾਰ ਤਰੀਕੇ ਨਾਲ ਵਾ। ਮੈਂ ਖੁਦ ਸੋਚਦਾ ਪਿਆ ਸੀਗਾ ਕਿ ਯਾਰ ਸਾਰੇ ਦੇਖਦੇ ਪਏ ਆ ਕਿ ਸਮਾਜ ਵਿੱਚ ਹੁੰਦਾ ਕੀ ਪਿਆ, ਸਾਰੇ ਗੱਲਾਂ ਕਰਦੇ ਆ, ਪਰ ਕਿਸੇ ਨੇ ਇੰਨੀ ਹਿੰਮਤ ਕਰ ਲਈ ਕਿ ਜੋ ਸਮਾਜ ਵਿੱਚ ਹੋ ਰਿਹਾ ਉਹਦੇ ਤੇ ਹੀ ਚੱਕ ਕੇ ਗਾਣਾ ਕੱਢਤਾ। ਵਾਕਈ ਯਾਰ ਗੱਲਬਾਤ ਤਾਂ ਇੱਥੋਂ ਪਤਾ ਲੱਗਦੀ ਆ। ਬਾਕੀ ਤੁਹਾਨੂੰ ਕੀ ਲੱਗਦਾ ਕਿ ਵਾਕਈ ਇੱਦਾਂ ਦੇ ਗਾਣੇ ਸੀਗੇ ਜਿਨ੍ਹਾਂ ਨੇ ਪੰਜਾਬ ਨੂੰ ਹਿਲਾ ਕੇ ਰੱਖਤਾ ਸੀਗਾ? ਤੇ ਇਹਨਾਂ ਦੋਵਾਂ ਗਾਣਿਆਂ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਲਾਈਨ ਕਿਹੜੀ ਪ੍ਰਭਾਵਿਤ ਲੱਗੀ ਸੀਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਆ। ਬਾਕੀ ਜਿੱਦਾਂ ਮੈਂ ਵੀਡੀਓ ਦੇ ਸ਼ੁਰੂ ਵਿੱਚ ਵੀ ਕਿਹਾ ਸੀਗਾ ਕਿ ਇਹ ਵੀਡੀਓ ਕਿਸੇ ਨੂੰ ਵੀ ਨਿੱਜੀ ਤੌਰ ਤੇ ਨਿਸ਼ਾਨਾ ਬਣਾਉਣ ਲਈ ਨਹੀਂ ਬਣਾਈ ਗਈ ਤੇ ਨਾ ਹੀ ਕਿਸੇ ਕੰਟਰੋਵਰਸੀ ਨੂੰ ਕ੍ਰੀਏਟ ਕਰਨ ਲਈ ਬਣਾਈ ਗਈ ਆ। ਇਹ ਗਾਣੇ ਮੈਂ ਤਾਂ ਪਿਕ ਕੀਤੇ, ਜਦੋਂ ਆਪਾਂ ਇਹ ਗਾਣੇ ਸੁਣਦੇ ਆ ਤੇ ਕਮੈਂਟ ਚੈੱਕ ਕਰਦੇ ਆ, ਵਾਕਈ ਯਾਰ ਲੋਕਾਂ ਦੇ ਕਮੈਂਟ ਹੁੰਦੇ ਆ ਕਿ ਇਹ ਗਾਣਿਆਂ ਨੇ ਪੰਜਾਬ ਹਿਲਾ ਕੇ ਰੱਖਤਾ ਸੀਗਾ ਜਾਂ ਇਹ ਗਾਣੇ ਇੱਦਾਂ ਦੇ ਸੀਗੇ ਜੋ ਆਪਣੇ ਸਮਾਜਿਕ ਚਿਹਰੇ ਦਿਖਾਉਂਦੇ ਪਏ ਆ, ਤੇ ਤਾਂ ਕਰਕੇ ਇਹ ਦੋ ਗਾਣੇ ਮੈਂ ਪਿਕ ਕੀਤੇ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਆ। ਬਾਕੀ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਆ। ਤੇ ਜੇਕਰ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਵਿਜ਼ਿਟ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਜੋ ਤੁਹਾਨੂੰ ਨਵੀਂ ਵੀਡੀਓਜ਼ ਦੀ ਅਪਡੇਟਸ ਮਿਲਦੀ ਰਹੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ। ਸੋ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।